ਇਹ ਤਾਂ ਗਲਤ ਕਾਨੂੰਨ, ਇਹ ਗਲਤ ਬਣਾਉਂਦੇ ਆ ਇਹ। ਯਾਰ ਮੰਗਾਂ ਤਾਂ ਉਹਨਾਂ ਨੇ ਪਹਿਲਾਂ ਪੂਰੀਆਂ ਨਹੀਂ ਕਰੀਆਂ, ਜਿਹਨਾਂ ਨੂੰ ਨੌਕਰੀਆਂ ਦੇਣੀਆਂ ਤੇ ਉਹਨਾਂ ਨੂੰ ਤਾਂ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਉਹਨਾਂ ਤੇ।
ਕੀ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਜੀ?
ਵੀਰੇ ਖੜ ਜਾ ਯਾਰ। ਆਮ ਜਨਤਾ ਨੂੰ ਔਰ ਆਮ ਇਨਸਾਨ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸਾਨੂੰ ਇਹ ਦਿੱਕਤ ਨੂੰ ਦੇਖ ਕੇ ਇਹ ਲੱਗਦਾ ਕਿ ਸਾਨੂੰ ਸਾਈਕਲ ਨਵੇਂ ਲੈ ਲੈਣੇ ਚਾਹੀਦੇ ਆ। ਘੰਟਾ ਘੰਟਾ ਹੋ ਗਿਆ ਜੀ ਸਾਨੂੰ ਲਾਈਨ ਦੇ ਵਿੱਚ ਖੜ੍ਹੇ ਨੂੰ, ਤੇਲ ਨਹੀਂ ਮਿਲ ਰਿਹਾ ਸਾਨੂੰ।
ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਪੈਟਰੋਲ ਦੀ ਬਹੁਤ ਮੁਸ਼ਕਲ ਪੈਂਦੀ, ਡੀਜ਼ਲ ਦੀ, ਪੈਟਰੋਲ ਦੀ।
ਨਵਾਂ ਕਾਨੂੰਨ ਵਾਪਸ ਹੋਣਾ ਚਾਹੀਦਾ।
ਹੋਣਾ ਤਾਂ ਚਾਹੀਦਾ ਜੀ।
ਸਾਨੂੰ ਤਾਂ ਅੱਜ ਪਤਾ ਲੱਗਾ ਯਾਰ ਵੀ ਹੜਤਾਲ ਆ।
ਪੈਟਰੋਲ ਪੰਪਾਂ 'ਤੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿੰਨੀਆਂ ਵੱਡੀਆਂ ਕਤਾਰਾਂ ਨੇ। ਆਮ ਜਿਹੜੀ ਜਨਤਾ ਹੈ ਉਹ ਮੁਸ਼ਕਲ ਦੇ ਵਿੱਚ ਆਈ ਹੋਈ ਹੈ। ਕੇਂਦਰ ਸਰਕਾਰ ਵੱਲੋਂ ਜਿਹੜਾ ਹਿੱਟ ਐਂਡ ਰਨ ਕਾਨੂੰਨ ਬਣਾਇਆ ਗਿਆ ਹੈ, ਉਹਦੇ ਬਾਰੇ ਮਤਲਬ ਕਿ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਲੋਕ ਮੁਸ਼ਕਲ ਦੇ ਵਿੱਚ ਪਏ ਹੋਏ ਨੇ ਅਤੇ ਜਿਹੜਾ ਪੈਟਰੋਲ ਪੰਪਾਂ 'ਤੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿੰਨੀਆਂ ਵੱਡੀਆਂ ਕਤਾਰਾਂ ਨੇ। ਆਮ ਜਿਹੜੀ ਜਨਤਾ ਹੈ ਉਹ ਮੁਸ਼ਕਲ ਦੇ ਵਿੱਚ ਆਈ ਹੋਈ ਹੈ। ਤੁਹਾਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਪੈਟਰੋਲ ਦੀ ਬਹੁਤ ਮੁਸ਼ਕਲ ਪੈਂਦੀ, ਡੀਜ਼ਲ ਦੀ, ਪੈਟਰੋਲ ਦੀ। ਇੱਧਰ ਫਤਿਹਗੜ੍ਹ ਸਾਹਿਬ ਦਾ ਮੇਲਾ ਚੱਲ ਰਿਹਾ ਜੀ, ਤੇਲ ਦੀ ਬਹੁਤ ਪ੍ਰੋਬਲਮ ਪੈ ਰਹੀ ਆ। ਇਹਦਾ ਛੇਤੀ ਤੋਂ ਛੇਤੀ ਹੱਲ ਕੱਢਿਆ ਜਾਵੇ ਜੀ।
ਇਹ ਜਿਹੜਾ ਨਵਾਂ ਕਾਨੂੰਨ ਪੈਦਾ ਉਹ ਕੀਤਾ ਗਿਆ ਹੈ ਤੇ ਇਹਦੇ ਬਾਰੇ ਤੁਹਾਨੂੰ ਲੱਗਦਾ ਕਿ ਵਾਪਸ ਹੋਊਗਾ?
ਕੁਝ ਨਹੀਂ ਕਹਿ ਸਕਦੇ ਜੀ ਇਹਦੇ ਬਾਰੇ, ਮੁਸ਼ਕਲ ਹੈ ਜੀ।
ਨਵਾਂ ਕਾਨੂੰਨ ਵਾਪਸ ਹੋਣਾ ਚਾਹੀਦਾ।
ਹੋਣਾ ਤਾਂ ਚਾਹੀਦਾ ਜੀ।
ਜਿਹੜਾ ਪੈਟਰੋਲ ਡੀਜ਼ਲ ਨਹੀਂ ਮਿਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਨੂੰ ਤਾਂ ਅੱਜ ਪਤਾ ਲੱਗਾ ਯਾਰ ਵੀ ਹੜਤਾਲ ਆ।
ਅੱਛਾ ਜੀ, ਤੇ ਜਿਹੜਾ ਨਵਾਂ ਕਾਨੂੰਨ ਆਇਆ ਤੇ ਉਹ ਵਾਪਸ ਹੋਣਾ ਚਾਹੀਦਾ।
ਇਹ ਤਾਂ ਗਲਤ ਕਾਨੂੰਨ, ਇਹ ਗਲਤ ਬਣਾਉਂਦੇ ਆ ਇਹ।
ਅੱਛਾ ਜੀ, ਤੇ ਇਹਦੇ ਤੇ ਫਰਕ ਪਊਗਾ ਆਵਾਜਾਈ ਦੇ ਕੁਛ?
ਉਹਦਾ ਪਊਗਾ ਹੀ ਪਊਗਾ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਤੁਹਾਡੀ ਮੰਗ ਹੈ?
ਸਾਡੀ ਕਿਆ ਮੰਗ ਆ ਯਾਰ, ਮੰਗਾਂ ਤਾਂ ਉਹਨਾਂ ਨੇ ਪਹਿਲਾਂ ਪੂਰੀਆਂ ਨਹੀਂ ਕਰੀਆਂ, ਜਿਹਨਾਂ ਨੂੰ ਨੌਕਰੀਆਂ ਦੇਣੀਆਂ ਤੇ ਉਹਨਾਂ ਨੂੰ ਤਾਂ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਉਹਨਾਂ ਤੇ।
ਅੱਛਾ ਜੀ, ਤੇ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਸਾਨੂੰ ਤਾਂ ਵੀਰੇ ਦਿੱਕਤਾਂ ਹੀ ਦਿੱਕਤਾਂ ਹੈ।
ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਜੀ?
ਵੀਰੇ ਖੜ ਜਾ ਯਾਰ।
ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਜੀ?
ਔਰ ਮੈਂ ਸੁਣਿਆ ਸਟ੍ਰਾਈਕ ਹੋ ਰਹੀ ਹੈ, ਤਾਂ ਮੈਂ ਹੁਣੇ ਆਇਆ ਸੀਗਾ, ਤਾਂ ਪੈਟਰੋਲ ਦੀ ਦਿੱਕਤ ਹੋ ਰਹੀ ਹੈ, ਤਾਂ ਸਾਰੇ ਪਵਾ ਰਹੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਕਿ ਪਤਾ ਨਹੀਂ, ਮੈਂ ਐਕਚੁਅਲੀ ਲਾਜ਼ ਪੜ੍ਹੇ ਨਹੀਂ ਹੈਗੇ ਹਲੇ, ਮੈਨੂੰ ਜ਼ਿਆਦਾ ਨੌਲੇਜ ਨਹੀਂ। ਮੈਂ ਤਾਂ ਸਭ ਦੀ ਭੀੜ ਦੇਖੀ ਤਾਂ ਮੈਂ ਆ ਗਿਆ।
ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਆਮ ਜਨਤਾ ਨੂੰ ਔਰ ਆਮ ਇਨਸਾਨ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸਾਨੂੰ ਇਹ ਦਿੱਕਤ ਨੂੰ ਦੇਖ ਕੇ ਇਹ ਲੱਗਦਾ ਕਿ ਸਾਨੂੰ ਸਾਈਕਲ ਨਵੇਂ ਲੈ ਲੈਣੇ ਚਾਹੀਦੇ ਆ, ਮੋਟਰਸਾਈਕਲ ਤਾਂ ਬੰਦ ਕਰ ਦੇਣੇ ਚਾਹੀਦੇ ਆ, ਕਿਉਂਕਿ ਜਿਸ ਹਿਸਾਬ ਨਾਲ ਸਾਡਾ ਬੁਰਾ ਹਾਲ ਹੋ ਰਿਹਾ, ਘੰਟਾ ਘੰਟਾ ਹੋ ਗਿਆ ਜੀ ਸਾਨੂੰ ਲਾਈਨ ਦੇ ਵਿੱਚ ਖੜ੍ਹੇ ਨੂੰ, ਤੇਲ ਨਹੀਂ ਮਿਲ ਰਿਹਾ ਸਾਨੂੰ, ਬਹੁਤ ਦਿੱਕਤ ਹੋ ਰਹੀ ਹੈ।